Bikram Majithia ਨੇ ਕਿਸਾਨਾਂ ਨੂੰ ਲੈ ਕੇ ਮੁੱਖ ਮੰਤਰੀ Bhagwant Mann ਨੂੰ ਘੇਰਿਆ ਹੈ। ਇਲਜ਼ਾਮ ਲਾਇਆ ਕਿ CM ਮਾਨ Punjab ਦੇ ਲੋਕਾਂ ਨੂੰ ਧੋਖਾ ਦੇ ਰਹੇ ਨੇ। ਉਹਨਾਂ Punjab ਵਿੱਚ ਵੀ ਆਪ ਅਤੇ ਕਾਂਗਰਸ ਦੀ ਗੰਢਤੁੱਪ ਦੱਸੀ।
ਮੁੱਦਾ ਬੜਾ ਸੌਖਾ ਸੀ ਕਿ ਐਮਐਸਪੀ ਕਾਨੂੰਨ ਬਣ ਜੇ। ਮੁੱਦਾ ਬੜਾ ਸੌਖਾ ਸੌਖਾ ਸੀ ਕਿ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਹੋ ਜੇ। ਮਗਰ ਜਦੋਂ ਗੱਲਾਂ ਮਸਲੇ ਹੱਲ ਨਹੀਂ ਹੋਏ, ਅੰਨਦਾਤਾ ਦਿੱਲੀ ਜਾਣਾ ਚਾਹੁੰਦਾ ਸੀ, ਦਿੱਲੀ ਜਾਣ ਨਹੀਂ ਦਿੱਤਾ। ਰਾਹ 'ਚ ਇਹਨਾਂ ਦੇ ਗੋਲੀਆਂ, ਟੈਂਕਾਂ, ਉਹ ਅਥਰੂ ਗੈਸਾਂ ਨਾਲ ਇਹਨਾਂ ਤੇ ਦਾਗੇ ਗਏ, ਇਹਨਾਂ ਨੂੰ ਰੋਕਿਆ ਗਿਆ। ਅੱਜ ਮੈਂ Bhagwant Mann ਨੂੰ ਟਾਊਟ ਕਿਉਂ ਕਹਿਣਾ? ਇਹ ਭਾਜਪਾ ਦਾ ਟਾਊਟ ਆ ਬਾਦਲ ਸਾਹਿਬ। ਦਿਨ ਦਾ ਗੱਠਜੋੜ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਹੈ ਕਿ ਨਹੀਂ ਹੈ ਜੀ? ਤੁਸੀਂ ਇਹ ਲਾ ਲਓ ਸਾਹਿਬ, ਹਰਿਆਣੇ 'ਚ Bhagwant Mann ਜਾਊ, ਕਾਂਗਰਸ ਲਈ ਵੋਟਾਂ ਮੰਗੂ, ਦਿੱਲੀ 'ਚ ਜਾਊ, ਕਾਂਗਰਸ ਲਈ ਵੋਟਾਂ ਮੰਗੂ, ਦੇਸ਼ ਦੇ ਕੋਨੇ-ਕੋਨੇ 'ਚ ਹਰ ਸੂਬੇ 'ਚ ਜਾਊ, ਕਾਂਗਰਸ ਲਈ ਵੋਟਾਂ ਮੰਗੂ ਤੇ ਕਾਂਗਰਸ ਇਹਦੇ ਲਈ ਵੋਟਾਂ ਮੰਗੂਗਾ। ਤੇ Punjab 'ਚ ਆ ਕੇ ਇਹ ਲੋਕਾਂ ਨੂੰ ਮੂਰਖ ਸਮਝਦੇ ਆ ਕਿ ਸਾਰੇ ਦੇਸ਼ 'ਚ ਤੁਸੀਂ ਇੱਕ ਦੂਜੇ ਦੀ ਸੁੱਖ ਮੰਗੋ ਤੇ Punjab 'ਚ ਆ ਕੇ ਲੋਕਾਂ ਨੂੰ ਧੋਖੇ 'ਚ ਰੱਖਣਾ ਚਾਹੁੰਦੇ ਆ। ਫਿਕਸਡ ਮੈਚ ਖੇਡਦੇ ਆ। ਇਹ ਕੈਂਡੀਡੇਟ ਇਸ ਤਰੀਕੇ ਨਾਲ ਦਿੱਤੇ ਨੇ ਤੇਰਾਂ ਸੀਟਾਂ 'ਚ ਕਿ ਇਸ ਤਰ੍ਹਾਂ ਦੇ ਕੈਂਡੀਡੇਟ ਦਿਓ ਕਿ ਇਹ ਜਿਹਾ ਕਮਜ਼ੋਰ ਕੈਂਡੀਡੇਟ ਭਾਵੇਂ ਆਪ ਦਾ ਹੋਵੇ ਤੇ ਕਾਂਗਰਸ ਦਾ ਠੀਕ ਹੋਵੇ, ਜੇ ਕਾਂਗਰਸ ਦਾ ਠੀਕ ਹੋਵੇ।